ਲਓ ਜੀ, ਜਲਾਲਾਬਾਦ ਏਰੀਆ 'ਚ ਮੋਟਰਾਂ ਵੇਖੋ ਉੱਤੇ ਚੱਲਦੀਆਂ, ਉੱਤੇ ਹੀ ਪਾਣੀ ਹੈ ਇੱਧਰ। ਆ ਵੇਖ ਲਓ, ਉੱਤੇ ਹੀ ਮੋਟਰ ਆ ਤੇ ਆ ਉੱਤੇ ਹੀ ਪਾਣੀ ਵਾਧੂ ਕੱਢੀ ਜਾਂਦੀ। ਹੈਲੋ, ਓਏ ਆ ਜਾ ਚੱਲੀਏ, ਨਾਨਕੇ ਚੱਲੇ ਤੇਰੇ। ਹੈਲੋ ਕਰੀਂ ਮਾੜੀ ਜਿਹੀ, ਬਸ ਠੀਕ ਆ। ਓਏ ਹੈਲੋ ਰਣਿੰਦਰ ਸਾਧ, ਵੇਖੀਂ ਕਿਵੇਂ ਚੜ੍ਹਾਈ ਪੂਰੀ ਆ? ਵਧੀਆ ਲੱਗਦਾ। ਉਹ ਧੁੱਪ ਜਿਹੀ ਲੱਗੀ ਚਾਹ ਨਹੀਂ ਲੱਗਦਾ ਥੋੜ੍ਹਾ ਜਿਹਾ ਹੈਵੀ ਹੈਵੀ ਜਿਹਾ ਕਿ ਠੀਕ ਆ?
ਚੜ੍ਹਾਈ ਫੁੱਲ।
ਹਜੇ ਆਪਾਂ ਇਹ ਅੱਜ ਪਹਿਲੀ ਵਾਰੀ ਪਾਇਆ, ਦੂਜੀ ਵਾਰੀ?
ਦੂਜੀ ਵਾਰ।
ਦੂਜੀ ਵਾਰੀ ਪਾਇਆ ਹਜੇ। ਉਦੋਂ ਦਾ ਉਵੇਂ ਪਿਆ, ਮੈਂ ਵਾਈਟ ਜ਼ਿਆਦਾ ਪਾਉਂਦਾ, ਉਹ ਮੈਨੂੰ ਵਧੀਆ ਕੰਫਰਟੇਬਲ ਜਿਹਾ ਹੈ ਤਾਂ ਇਹ ਵੀ ਕੰਫਰਟੇਬਲ।
ਹਾਂਜੀ।
ਪਰ ਪਾਇਆ ਹੀ ਨਹੀਂ ਕਦੇ। ਚੱਲ ਅੱਜ ਪਾ ਲੈਨੇ ਆਹ, ਇੱਕ ਦੋ ਵਾਰੀ ਪੈਣਾ ਹੁਣ ਬਸ।
ਹਾਂਜੀ।
ਠੀਕ ਹੈ ਨਾ?
ਇਹ ਆਪਦੀ ਜਗ੍ਹਾ ਤੇ ਸੋਹਣਾ, ਉਹ ਆਪਦੀ ਜਗ੍ਹਾ ਤੇ।
ਲੁੱਕ ਸਹੀ ਹੈ।
ਜਮਾਂ ਐਂਡ, ਬਹੁਤ ਸੋਹਣੇ ਲੱਗਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਲਓ ਜੀ, ਅੱਜ ਚੱਲੇ ਆਪਾਂ ਆਪਣੇ ਭਰਾ ਦੇ ਸਹੁਰੇ। ਤੇ ਇੱਕ ਕਹਾਵਤ ਜਿਹੀ ਹੁੰਦੀ ਆ ਵੀ, ਉਹ ਮੈਨੂੰ ਚੇਤਾ ਆਇਆ ਭੁੱਲਿਆ ਪਿਆ, ਜੇ ਕਿਸੇ ਨੂੰ ਪਤਾ ਹੋਵੇ।
ਜਵਾਈ ਆਵੇ ਰੋਜ਼ ਰੋਜ਼, ਹਾਂ। ਜਵਾਈ ਦਾ ਭਾਈ ਆਵੇ ਕਦੇ ਕਦੇ।
ਕਦੇ ਕਦੇ। ਦੁਬਾਰਾ ਦੱਸੀਂ।
ਜਵਾਈ ਤਾਂ ਆਵੇ ਰੋਜ਼ ਰੋਜ਼।
ਹਾਂ, ਤੇ ਕਦੇ ਕਦੇ।
ਜਵਾਈ ਦਾ ਭਾਈ ਆਵੇ ਕਦੇ
ਤੇ ਆਪਾਂ ਜਾਣਾ ਕਦੇ ਕਦੇ ਤੇ ਚੜ੍ਹਾਈ ਆਪਣੀ ਚਾਹੀਦੀ ਪੂਰੀ। ਤੇ ਮੇਰੇ ਹਿਸਾਬ ਨਾਲ ਵੀ ਚੜ੍ਹਾਈ ਹੈਗੀ ਪੂਰੀ। ਤੇ ਬਾਕੀ ਆਪਾਂ ਤਾਂ ਵੈਸੇ ਹੀ ਸੋਹਣੇ ਆ ਯਾਰ, ਘੈਂਟ ਗੱਲਬਾਤ ਹੋਈ ਪਈ ਹੈ ਮਿੱਤਰੋ। ਤੇ ਟਾਈਮ 12:30 ਹੋ ਗਏ ਤੇ ਫੌਜੀ ਸਾਹਿਬ ਸਾਡਾ ਲੇਟ ਹੀ ਤਿਆਰੀ ਵੱਟਦਾ ਤੇ ਆਪਾਂ ਤਾਂ ਵੈਸੇ ਹੈਗੇ ਰੈਡੀ। ਤੇ ਹੁਣ ਆਪਾਂ ਚੱਲਦੇ ਆਂ ਬਈ ਕਾਕੇ ਦੇ ਨਾਨਕੀਂ ਲੱਡੂ ਦੇਣ। ਠੀਕ ਹੈ ਫਿਰ, ਓਕੇ। ਚਲੋ ਓਕੇ ਫਿਰ, ਤੁਸੀਂ ਧੋਵੋ ਲੀੜੇ। ਹਾਂਜੀ, ਤੁਸੀਂ ਧੋਵੋ ਲੀੜੇ। Hello, bye bye.
ਅਸੀਂ ਕੋਈ ਨਾ ਕੰਮ ਕਰੇ ਵਧੀਆ ਘਰੇ।
ਚੱਲ ਠੀਕ ਆ, ਓਕੇ। ਤੂੰ ਕੀ ਲੈਣ ਜਾਣਾ ਉੱਥੇ? ਹੈਂ? ਮਾਮੇ ਦੇ ਸਹੁਰੇ ਜਾਣਾ ਹੈ?
ਉਹਦਾ ਕਹਿੰਦਾ ਚੀਜ਼ ਖਵਾਏਗਾ।
ਹਾਂਜੀ, ਤਿਆਰ, ਚੱਲੀਏ? ਚਲੋ, ਇਹ ਲੱਡੂ ਵੀ ਰੈਡੀ ਹੈ।
ਚਲੋ ਚੱਲੀਏ।
ਇਹ ਤੈਨੂੰ ਚਾਅ ਜ਼ਿਆਦੇ ਨਹੀਂ? ਹੈਲੋ, ਓਏ ਆ ਜਾ ਚੱਲੀਏ, ਨਾਨਕੇ ਚੱਲੇ ਤੇਰੇ। ਹੈਲੋ ਕਰੀਂ ਮਾੜੀ ਜਿਹੀ, ਬਸ ਠੀਕ ਆ। ਓਏ ਹੈਲੋ ਰਣਿੰਦਰ, ਚੱਲੀਏ, ਤੇਰੇ ਨਾਨਕੇ ਚੱਲੇ ਆ। ਓ ਜਾਣਾ ਤੂੰ? ਓ ਜਾਣਾ? ਇਹ ਤਾਂ ਸੁੱਤਾ ਪਿਆ ਬਈ, ਸੁੱਤਾ ਪਿਆ ਜਿਵੇਂ ਐ ਮੀਤੇ ਦੀ, ਐ ਤੇਰੀ।
ਮੈਂ ਚੱਕਿਆ, ਫਿਰ ਉਹਨੇ।
ਨਹਾ ਕੇ ਚੱਕਿਆ ਕਰ, ਨਹਾਉਂਦੀ ਤਾਂ ਹੈ ਨਹੀਂ ਤੂੰ। ਨਹਾ ਕੇ ਚੱਕਿਆ ਕਰ ਕਾਕੇ ਨੂੰ, ਠੀਕ ਹੈ ਨਾ? ਸੋਹਣਾ ਤਾਤਾ ਤੂੰ ਲਬੇੜ ਦੇਣਾ। ਖੁਸ਼ੀ ਜਾਣਾ?
ਨਹੀਂ।
ਜਾਈਏ? ਚੱਲ ਚੱਲ, ਕੋਈ ਨਹੀਂ, ਚੱਕ। ਓਏ ਉਹ ਨਾਲ ਫਿਰ ਚੱਕੂਗਾ ਨਾ ਮੁੰਡਾ। ਚੱਕੋ ਚੱਕੋ। ਚਲੋ ਬਈ, ਮੁੰਡੇ ਦੇ ਨਾਨਕਿਆਂ ਦੀ ਵਧਾਈ ਲੈ ਕੇ ਚੱਲੇ ਆਂ ਅਸੀਂ। ਚਲੋ ਵੀ ਚਲੋ। ਤੇਲ ਇੱਧਰ ਨੂੰ ਚੋਣਾ। ਚਲੋ, ਦਿਲ ਚ ਉਹਦੇ ਥੋੜ੍ਹਾ ਥੋੜ੍ਹਾ ਸਾਰੇ ਨਾ ਡੋਲ੍ਹ ਦੀਂ। ਨੱਪ ਦੇ, ਨੱਪ ਦੇ, ਚੱਕ ਦੇ ਯਾਰ।
ਚੱਲ ਆਇਓ ਗੱਡੀ। ਇੱਥੇ ਲਿਆ, ਇੱਥੇ ਲਿਆਉਣਾ। ਚੱਕੀ ਰੱਖੋ, ਚੱਕੀ ਰੱਖੋ, ਰੱਖੋ। ਹੁਣ ਤਾਂ ਫੜ ਕੇ ਰੱਖ ਦਈਏ, ਸੈੱਟ ਨਾ ਲਿਓ। ਚੱਲ, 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 ਚੱਲ। ਜੁਗਰਾਜ, ਕਿਵੇਂ ਫਿਰ?
ਠੀਕ।
ਸੈੱਟ ਹੈ ਪਿੱਛੇ?
ਹਾਂ।
ਹੋਰ ਲੈ ਨਜ਼ਾਰੇ। ਚੱਲ ਓਏ ਫੌਜੀਆ, ਚੱਕ ਦੇ ਕੰਮ। ਐਨ ਮੋੜਨੀ।
ਇੱਧਰ ਦੀ?
ਹਾਂ।
ਅੱਛਾ, ਉਧਰ ਦੀ।
ਆਹ ਜਿਹੜੀ ਪੇਟੀ ਲੱਡੂਆਂ ਵਾਲੀ ਆ, ਇਹ ਤੈਨੂੰ ਲਿਜਾਣੀ ਪੈਣੀ, ਤਾਂ ਲੈ ਕੇ ਆਏ ਆ।
ਮੈਂ ਕਿਵੇਂ ਚੱਕ
ਲੈ, ਉਹ ਜਿਹੜਾ ਨਿੱਕਾ ਹੋਵੇ ਸਾਰਿਆਂ ਤੋਂ, ਉਹ ਚੱਕਦਾ ਹੁੰਦਾ, ਤਾਂ ਤੈਨੂੰ ਨਾਲ ਲੈ ਕੇ ਆਏ ਆ। ਪੇਟੀ ਲੈ ਕੇ ਤੂੰ ਵੜਨਾ ਅੰਦਰ, ਠੀਕ ਆ?
ਅਸੀਂ ਥੋੜਾ ਵੜਨਾ।
ਠੀਕ ਆ? ਅਸੀਂ ਥੋੜੀ ਚੱਕਣੇ ਨਾ, ਐ ਮੋੜ ਲਈ। ਤੈਨੂੰ ਹੀ ਜਾਣਾ ਪੈਣਾ ਇਹ ਤਾਂ। ਤੇ ਨਾਮ ਦਾ ਤਾਂ ਹੀ ਤਾਂ ਲੈ ਕੇ ਆਏ ਤੈਨੂੰ। ਇੱਕ ਬਰਗਰ ਖਵਾ ਦਿਆਂਗੇ, ਠੀਕ ਆ? ਠੀਕ ਆ?
ਚੰਗਾ।
ਬਸ ਠੀਕ ਆ, ਚੱਕ ਲਾ ਤਾਂ ਕੋਟਕਪੂਰੇ ਦਾ ਇਹੀ ਹਾਲ ਰਿਹਾ। ਲਾਈਟਾਂ ਵਾਲੇ ਚੌਂਕ ਤੱਕ ਇਦਾਂ ਹੀ ਚੱਲੂ ਟ੍ਰੈਫਿਕ ਹੀ। ਕਿ ਨਹੀਂ? ਭੁੱਖ ਲੱਗੀ?
ਨਹੀਂ।
ਹੈਂ? ਜੇ ਭੁੱਖ ਲੱਗੀ, ਲੱਡੂ ਖਾ ਲੈਣਾ ਇੱਕ ਚੱਕ ਕੇ ਉਹਦੇ, ਠੀਕ ਆ? ਵਿੱਚੋਂ ਪੇਟੀ ਚੋਂ ਇੱਕ ਕੱਢ ਲੈਣਾ ਤੇ ਖਾ ਲੈਣਾ।
ਵੈਸੇ ਮੈਨੂੰ ਪਸੰਦ ਨਹੀਂ।
ਪਸੰਦ ਨਹੀਂ ਲੱਡੂ? ਪੈਕਟ ਲੈ ਦਈਏ ਦੋ? ਲੈ ਦੇ। ਹੈਂ? ਕਿੱਧਰ ਪੈਣਾ? ਲੈ ਦੇ। ਚਲੋ ਗਾਂਹ ਜਾ ਕੇ ਲੈਨੇ ਆ, ਇੱਥੋਂ ਟ੍ਰੈਫਿਕ ਕੱਢ ਲਈਏ। ਉਹ ਅੱਗੋਂ ਵੀ ਤੁਰੀਆਂ ਆਉਂਦੀਆਂ ਨੇ। ਖਿੱਚ ਦੇ, ਖਿੱਚ ਦੇ। ਔਖਾ ਬਈ ਕੋਟੋਂ। ਅਸੀਂ ਜਾਣਾ ਅੱਜ ਜਲਾਲਾਬਾਦ ਵੱਲ, ਪਰ ਸਾਨੂੰ ਰਾਹ ਰੂਹ ਤਾਂ ਨਹੀਂ ਬਾਹਲਾ ਯਾਦ ਹੈਗਾ, ਪੁੱਛ ਪੁੱਛ ਕੇ ਜਾਵਾਂਗੇ। ਤੇ ਬਾਕੀ 80 ਕਿਲੋਮੀਟਰ ਜਾਂ 100 ਕਿਲੋਮੀਟਰ ਸਾਨੂੰ ਪਊਗਾ। ਤੇ ਅੱਜ ਕਾਫੀ ਟਾਈਮ ਬਾਅਦ ਚੱਲੇ ਆ। ਮੈਨੂੰ ਲੱਗਦਾ ਆਪਾਂ ਉਦੋਂ ਦੇ ਗਏ ਜਦੋਂ ਦਾ ਵਿਆਹੁਣ ਹੀ ਗਏ ਸੀ, ਕਿ ਨਹੀਂ?
ਨਾ।
ਕਿ ਤੂੰ ਜਾਇਆ ਸੀ ਮਗਰੋਂ?
ਨਹੀਂ, ਨਹੀਂ, ਮੈਂ ਨਹੀਂ ਗਿਆ।
ਅਸੀਂ ਦੋਵੇਂ ਉਦੋਂ ਦੇ ਹੀ ਗਏ ਆ। ਉਦੋਂ ਬਾਅਦ 8 ਸਾਲਾਂ ਬਾਅਦ ਦੁਬਾਰਾ ਚੱਲੇ ਆ। ਦੇਖਦੇ ਆ ਏਰੀਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਉਧਰ ਇੱਕ ਚੀਜ਼ ਹੋਰ ਵੀ ਖਾਸ ਆ, ਉਹ ਤੁਹਾਨੂੰ ਅੱਗੇ ਜਾ ਕੇ ਦਿਖਾਵਾਂ ਵੀ ਉਧਰ ਕੀ ਚੀਜ਼ਾਂ ਮਿਲਦੀਆਂ ਜਲਾਲਾਬਾਦ ਏਰੀਏ 'ਚ। ਆਜੋ ਫਿਰ, ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਜੇ। ਬੰਦਾ ਸਾਡਾ ਭੁੱਖਾ, ਇਹਨੂੰ ਹੁਣ ਖਵਾਉਂਦੇ ਆ ਕੁਛ। ਇਹਨੂੰ ਕੋਟਕਪੂਰੇ ਆ ਕੇ ਹੀ ਭੁੱਖ ਲੱਗੀ। ਹਜੇ ਅਸੀਂ 20 ਕਿਲੋਮੀਟਰ ਆਏ ਆ, 60-70 ਕਿਲੋਮੀਟਰ ਹੋਰ ਜਾਣਾ। ਇਹ ਨਹੀਂ, ਇੱਕ ਬਾਤ ਆ ਪਿੱਛੇ ਸੈੱਟ ਹੈ।
ਲੱਡੂ ਖਾ ਲਾ, ਲੱਡੂ।
ਲੱਡੂ ਖਾ ਲਾ। ਲਓ ਜੀ, ਜਾਮ ਲੱਗਾ ਪਿਆ ਉਹ ਦੂਰ ਤੱਕ। ਕੋਟ ਦਾ ਇਹ ਹਾਲ ਆ। ਇੱਥੋਂ ਮੁੜ ਜਾਣਾ ਆਪਾਂ। ਫਾਜ਼ਿਲਕਾ 65, ਜਲਾਲਾਬਾਦ 32, ਥੋੜਾ ਹੀ ਆ ਫਿਰ ਤਾਂ। ਜਲਾਲਾਬਾਦ ਤੋਂ ਤਾਂ ਪਿੱਛੇ ਹੀ ਰਹਿ ਜਾਣਾ। ਇਹ ਸੂਏ ਦੇ ਨਾਲ ਨਾਲ ਦੀ ਸੜਕ। ਆਏ, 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 ਆਏ।
ਹਲੇ ਮੁੰਡੇ ਦੇ ਨਾਨਕੇ ਆ ਗਏ ਕਾਂਗਾ ਕਲਾਂ। ਠੀਕ ਹੈ ਨਾ? ਕਾਂਗੇ ਲਾਹ ਦਿਆਂ, ਕਾਂਗੇ। ਐਂ ਆਂਹਦੇ ਹੁੰਦੇ ਸਾਡੇ ਪਿੰਡ ਦਾ, ਕਹਿੰਦੇ ਕਾਂਗੇ ਲਾਹ ਦਿਆਂਗੇ। ਤੁਹਾਡੇ ਵੀ ਕਹਿੰਦੇ ਹੁੰਦੇ ਆ?
ਪਤਾ ਨਹੀਂ।
ਚੱਲ ਬਾਈ, ਹੁਣ ਅੱਗੇ ਜਾ ਕੇ ਤੂੰ ਹੀ ਪੇਟੀ ਚੱਕਣੀ ਆ, ਤੂੰ ਹੀ ਘਰ ਲੱਭਣਾ।
ਨਾ।
ਕਿਉਂ?
ਇਹ ਇੱਥੋਂ ਆਏ ਆ, ਉਹ ਘਰ ਟਿੱਬੇ।
ਹਾਂ, ਹਾਂ, ਉਧਰ। ਅੱਗੋਂ ਫੇਰ ਮੁੜਨਾ ਇਹਨੂੰ।
ਆਹੋ, ਉੱਥੋਂ ਮੁੜਾਂਗੇ।
ਪਾਕਿਸਤਾਨ ਵਿੱਚ ਆ ਗਏ।
ਹੋਰ ਲਓ ਜੀ, ਅਸੀਂ ਪਾਕਿਸਤਾਨ ਵਿੱਚ ਆ ਗਏ ਆਂ। ਠੀਕ ਆ ਹੁਣ? ਸਾਡਾ ਯੁਵਰਾਜ ਡਰਦਾ ਬਈ, ਕਹਿੰਦਾ ਮੈਨੂੰ ਪਾਕਿਸਤਾਨ ਚ ਲੈ ਜਾਂਦਾ। ਵਾਕਿਆ ਪਾਕਿਸਤਾਨ ਲੱਗਦਾ ਨਾ?
ਹਾਂ।
ਲੱਗਦਾ ਨਾ ਪੱਕਾ ਪਾਕਿਸਤਾਨ ਹੀ ਆ। ਲੈ ਜੀ, ਲਹਿੰਦੇ ਪੰਜਾਬ ਚ ਆ ਗਏ ਆਂ ਅਸੀਂ ਹੁਣ। ਦਰਸ਼ਨ ਕਰੋ ਲਹਿੰਦੇ ਪੰਜਾਬ ਦੇ।
ਹੁਣ ਇਹਦਾ ਪੰਜਾਬ ਤੁਰੇ ਫਿਰਦੇ।
ਇਹ ਐਂ ਹੀ ਲੱਗਦਾ ਇੱਧਰ ਜਿਵੇਂ ਲਹਿੰਦਾ ਪੰਜਾਬ ਹੀ ਹੁੰਦਾ। ਆਪਾਂ ਆਏ ਨਹੀਂ ਨਾ ਕਦੇ, ਘੱਟ ਆਏ ਇੱਧਰ।
ਮੈਂ ਤਾਂ ਨਿੱਕਾ ਹੁੰਦਾ ਆਇਆ ਸੀ।
ਨਿੱਕਾ ਹੁੰਦਾ ਆਇਆ ਸੀ? ਕਦੋਂ ਆਇਆ ਸੀ? ਮਾਮੇ ਦੇ ਵਿਆਹ ਤੇ, ਹਨਾ? ਅਸੀਂ ਵੀ ਉਦੋਂ ਦੇ ਹੀ ਆਏ। ਨਹੀਂ ਹੈਗਾ ਸੀ ਉਦੋਂ।
ਉਦੋਂ ਬਾਅਦ ਆਇਆ।
ਛੋਟਾ ਜਿਹਾ ਸੀ, ਤੈਨੂੰ ਕਿਹੜਾ ਪਤਾ ਉਦੋਂ? ਕਿ ਪਤਾ ਸੀ? ਪਤਾ? ਆਹ ਸੜਕ ਨਹੀਂ?
ਹਾਂ, ਹਾਂ।
ਅੱਗੇ ਕੱਚਾ ਹੁੰਦਾ, ਹੁਣ ਪੱਕੀ ਹੋ ਗਈ ਸੜਕ।
ਇਧਰ ਨੂੰ ਮੁੜਨਾ ਹੈ।
ਇਧਰ ਕੋ ਮੁੜਨਾ ਹੈ।
ਨੀਂਹ ਪੱਥਰ ਲਾਇਆ।
ਰਾਣਾ ਗੁਰਮੀਤ ਸਿੰਘ ਸੋਢੀ ਨੀਂਹ ਪੱਥਰ ਧਰਿਆ ਬਈ, ਠੀਕ ਹੈ। ਹਾਂ, ਉਹ ਟਿੱਬੇ ਹਜੇ ਵੀ ਇੱਧਰ ਹੈਗੇ ਆ ਬਈ ਸਾਹਮਣੇ। ਉਹ ਟਿੱਬਿਆਂ ਤੇ ਘਰ।
ਇੱਥੇ ਸਫੈਦੇ ਹੁੰਦੇ ਸੀ ਬਹੁਤ।
ਹਾਂ, ਇੱਥੋਂ ਹੀ ਮੁੜ ਜਾਣਾ ਆਪਾਂ, ਉਦੋਂ ਸਫੈਦੇ ਸੀ, ਪੱਟੇ ਜੇ ਗਏ। ਉਹ ਟਿੱਬਿਆਂ ਤੇ ਘਰ ਪਾਏ ਸਾਹਮਣੇ।
ਨਾ, ਮਰੂਤੀ ਨੇ ਤਾਂ ਪਿੱਛੇ ਨੂੰ ਮੋੜ ਲਈ।
ਮਰੂਤੀ ਮੋੜੂਗੀ ਪਿੱਛੇ। ਲੈਣ ਤਾਂ ਨਹੀਂ ਆਏ ਕਿਤੇ ਆਪਾਂ ਨੂੰ?
ਨਹੀਂ।
ਲੈਣ ਹੀ ਆਏ ਮੈਨੂੰ ਆਏ ਨਾ। ਹੈ? ਲੈਣ ਨਹੀਂ ਆਏ ਆਪਾਂ ਨੂੰ ਕਿਤੇ?
ਨਾ।
ਲਓ ਜੀ, ਜਲਾਲਾਬਾਦ ਏਰੀਆ 'ਚ ਮੋਟਰਾਂ ਵੇਖੋ ਉੱਤੇ ਚੱਲਦੀਆਂ, ਉੱਤੇ ਹੀ ਪਾਣੀ ਐ ਇੱਧਰ। ਆਹ ਵੇਖ ਲਓ, ਉੱਤੇ ਹੀ ਮੋਟਰ ਆ। ਇਹ ਆ ਉੱਤੇ ਹੀ ਪਾਣੀ ਵਾਧੂ ਕੱਢੀ ਜਾਂਦੀ ਐ। ਮੈਂ ਨਾ 5 ਇੰਚ ਹੀ ਸਿੱਟੀ ਜਾਂਦੀ ਐ। ਉੱਤੇ ਹੀ ਪਾਣੀ ਆ ਵੀ ਇੱਧਰ, ਉੱਤੇ ਹੀ ਮੋਟਰਾਂ, ਮੋਨੋ ਬਲਾਕ ਚੱਲੀ ਜਾਂਦੇ ਇੱਧਰ। ਕੋਈ ਮੱਛੀ ਮੁੱਛੀ ਮੋਟਰ ਨਹੀਂ। ਅਸੀਂ ਪਿੱਛੋਂ ਤੱਕ ਮੁਕਤਸਰੋਂ ਜਿਉਂ ਐਂ ਨੂੰ ਤੁਰੇ ਆਏ ਆ ਦੂਰ ਤੱਕ। ਪਾਣੀ ਵੇਖ ਲਾ, 5 ਇੰਚ ਹੀ ਐ। ਨਜ਼ਾਰਾ ਹੀ ਆ ਉੱਤੇ ਮੋਟਰਾਂ ਦਾ ਕਿ ਨਹੀਂ? ਲੈ ਉੱਤੇ ਮੋਟਰਾਂ, ਪਾਈਪਾਂ ਵਾਲਾ ਸਿਸਟਮ, ਪਾਣੀ ਥੱਲੇ ਹੀ ਤੁਰਿਆ ਜਾਂਦਾ। ਠੀਕ ਆ ਕੰਮ ਬਾਈ। ਇੱਧਰ ਥੋੜ੍ਹੀ ਧੁੱਪ ਮੱਧਮ ਜਿਹੀ ਨਿਕਲੀ ਆ। ਸੰਗ ਆਉਂਦੀ, ਸੰਗ ਆਉਂਦੀ, ਚੁੱਪ ਜੇ ਬੈਠਾ।
ਹਾਂਜੀ।
ਤੂੰ ਬਰਫੀ ਬਰਫੀ ਖਾ ਲਾ। ਤੂੰ ਬਰਫੀ ਬਰਫੀ ਖਾ ਲਾ। ਸੰਗ ਆਉਂਦੀ ਆ। ਫੌਜੀ ਨੱਪੀ ਆਉਂਦਾ ਵੀ ਸੰਗਿਆ ਹੀ ਨਹੀਂ। ਸਾਨੂੰ ਆਉਂਦੀ ਸੰਗ।
ਹਾਂ, ਨਹੀਂ ਵਧੀਆ ਚੀਜ਼ ਹੈ। ਪਾੜ ਕੇ ਨਹੀਂ, ਉੜਦਾ ਉੜਦਾ ਆਇਆ ਕਿਤੋਂ ਜਾਂ।
ਲੱਗੇ ਰਹੇ ਇੱਥੇ ਜਵਾਕ ਬਣ ਕੇ।
ਧਾਗਾ ਹੀ ਆ। ਨਹੀਂ ਪਾਟਾ ਹੋਇਆ ਪਤੰਗ।
ਨਹੀਂ ਪਾਟਿਆ, ਉਹ ਮਗਰ ਲਫਾਫੇ ਬੰਨ੍ਹੇ ਆ।
ਉਹ ਲਫਾਫਾ ਪੂਛ ਬੰਨ੍ਹੀ।
ਕਿਹੋ ਜਿਹਾ ਲੱਗਦਾ ਏ?
ਉਹ ਲਫਾਫੇ ਬੰਨ੍ਹੇ ਆ, ਵੱਡੇ ਧਾਗੇ ਨਾਲ ਚਲਾ।
ਪਾਟਾ ਹੀ ਆ।
ਪਾਟਾ ਲੱਗਦਾ। ਲੱਗ ਜੂ ਪਤਾ।
ਤੂੰ ਤਾਂ ਕਹਿ ਤੂੰ ਲਿਆ ਕੇ ਨਹੀਂ ਦਿੰਦਾ।
ਲੈ ਆ ਜਾ, ਜਾਂਦੇ ਲੈ ਲਾ ਤੇਰੀ।
ਕੈਨੇਡਾ ਵਾਲਾ।
ਮਾਰੀ। ਆਹੋ, ਕੈਨੇਡਾ ਵਾਲਾ ਪਤੰਦਰਾ ਪਤੰਗ ਆ।
ਬਈ ਮੈਂ ਤਾਂ ਲੈ ਕੇ ਜਾਊਂਗਾ।
ਲਫਾਫੇ ਥੋੜੇ ਹੈਵੀ ਬੰਨ੍ਹੇ ਥੱਲੇ, ਊਂ ਤਾਂ ਹੀ ਨਹੀਂ ਉੱਡਦਾ। ਨਹੀਂ, ਕੁਛ ਨਹੀਂ ਹੁੰਦਾ। ਪਤੰਗ ਲੈ ਕੇ ਜਾਣਾ ਨਾ ਮਾਮੇ ਕੋਲ। ਉੱਤੇ ਬਹਾ ਕੇ ਚੜ੍ਹਾ ਦੇਣਾ ਤੈਨੂੰ ਪਤੰਗ, ਉੱਤੇ ਬਹਾ ਕੇ ਚੜ੍ਹਾ ਦਈਏ।
ਫਿਰ ਮੈਂ ਰੀਲ ਜਿਹੀ ਲੈ ਲੂੰ।
ਉਹ ਮਾਮਾ ਉੱਤੇ ਚੜ੍ਹਾਈ ਜਾਂਦਾ। ਉਹ ਵੇ, ਜਾ, ਜਾ ਕੇ ਚੜ੍ਹਾ ਭੱਜ। ਉਹ ਵੇ, ਜਾ ਫੜ ਲਾ, ਜਾ ਫੜ ਲਾ। ਉਹ ਵੇ, ਆਪੇ ਚੜ੍ਹ ਗਿਆ, ਫੜ ਲਾ, ਫੜ ਲਾ ਭੱਜ ਕੇ। ਖਿੱਚ ਲਾ, ਚੱਲ ਚੜ੍ਹਾ ਲਾ। ਚੜ੍ਹ ਗਿਆ ਈ ਵੇਖ ਲਾ, ਹੋ ਗਿਆ ਈ। ਖਾ ਲਾ ਦੋ ਰੋਟੀਆਂ, ਕੁਛ ਨਹੀਂ ਫਰਕ ਪੈਂਦਾ ਤੈਨੂੰ। ਇੱਕ ਖਾ ਲਾ। ਖੰਘ ਆਈ ਜੀ। ਹੱਸ ਕੇ ਵਿਖਾਈਂ। ਹੈਲੋ, ਐ ਤੇਰੀ। ਹੈਲੋ, ਹੱਸ ਕੇ ਵਿਖਾਈਂ। ਹੱਸ ਕੇ ਵਿਖਾ ਦੇ, ਐ ਤੇਰੀ। ਖਾ ਲਾ, ਖਾ, ਸਾਰੀ ਖਾਣੀ ਪੈਣੀ ਤੈਨੂੰ। ਫਸ ਗਿਆ। ਹੈਲੋ, ਤੂੰ ਵੀ ਖਾਣੀ ਆ ਜੀ? ਖਾਣੀ ਆ ਜੀ। ਆਹ ਕੋਟਕਪੂਰੇ ਚੌਂਕ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀਆਂ ਫੋਟੋ ਬਣਾਈਆਂ ਵੀ ਬਹੁਤ ਵਧੀਆ ਲੱਗਦੀਆਂ ਤੇ ਬਹੁਤ ਵਧੀਆ ਚੀਜ਼ ਆ। ਇਦਾਂ ਦੀਆਂ ਹਰ ਇੱਕ ਚੌਂਕ ਦੇ ਵਿੱਚ ਹੋਣੀਆਂ ਚਾਹੀਦੀਆਂ। ਭੁੱਖ ਲੱਗ ਗਈ ਹੁਣ? ਹੈਂ? ਉਹ ਉੱਥੇ ਭਾਈ ਰੁਕੀ ਠਾਕੁਰ ਬੇਕਰੀ ਤੇ। ਚੱਲ ਆ ਜਾ, ਖਵਾ ਦਾਂ। ਭੁੱਖ ਲੱਗ ਗਈ? ਕੋਟ ਆ ਕੇ ਭੁੱਖ ਲੱਗੀ ਤੈਨੂੰ ਓਏ? ਹੈਂ? ਚੱਲ ਆ।
ਆ ਵੀ ਮੇਰੇ ਪੈਸੇ ਲਵਾ ਦਿਓ।
ਉਹ ਨਹੀਂ, ਮੇਰੇ ਕੋਲ ਹੈਗੇ ਆ, ਤੇਰੇ ਕਾਹਤੋਂ ਲਾਉਣੇ ਆ?
700 ਰੁਪਇਆ।
ਚੱਲ ਆ ਜਾ। ਫਿੱਟ।
ਦੇਖੋ ਕਿੰਨੀਆਂ ਚੀਜ਼ਾਂ।
ਹਾਂ, ਅੱਜ ਪੂਰੀ ਕਮਾਈ ਕਰ ਲਈ ਹੈ।
ਹਾਂ।
ਦੱਬ ਕੇ। ਅੱਜ ਯੁਵਰਾਜ ਨੂੰ ਸਵੇਰ ਦੇ ਪੈਸੇ ਵੱਜੀ ਜਾਂਦੇ ਬਈ ਖੁੱਲ੍ਹੇ। ਅੱਜ ਦਾ ਬਟੂਆ ਭਰੀ ਫਿਰਦਾ ਸਾਡਾ ਯੁਵਰਾਜ, ਹੈ ਨਾ ਯੁਵਰਾਜ?
ਹਾਂ।
ਨੱਪੀ ਤੁਰਿਆ ਕੰਮ, ਠੀਕ ਆ? ਦੇਈਂ ਨਾ ਕਿਸੇ ਨੂੰ।
ਨਹੀਂ ਦਿੰਦਾ।
ਪਰਸ ਹੈਗਾ ਨਾ ਤੇਰੇ ਕੋਲੇ? ਪਾ, ਉਹ ਚ ਪਾ ਲਾ।
ਲਓ ਵੀ ਮਿੱਤਰ ਪਿਆਰਿਓ, ਆਪਾਂ 6 ਵਜੇ ਘਰੇ ਪਹੁੰਚ ਗਏ ਆ ਠੀਕ ਠਾਕ, ਤੇ ਹੁਣ ਟਾਈਮ 6:15 ਹੋ ਗਏ, 20 ਹੋ ਗਈ, ਤੇ ਹੁਣ ਗੁਰੂ ਘਰੋਂ ਹੋਈ ਜਾਂਦੇ ਲੇਟ। ਤੇ ਅੱਜ ਵਾਲਾ ਵਲੌਗ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਿਆ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਤੇ ਜਿਹੜੇ ਚੈਨਲ ਤੇ ਨਵੇਂ ਆਏ ਵੀਰ ਬਣ ਕੇ ਚੈਨਲ ਨੂੰ ਫੋਲੋ ਜਰੂਰ ਕਰ ਲਿਆ ਕਰੋ ਤੇ ਦੱਬ ਕੇ ਸਪੋਰਟ ਕਰੋ ਵੀਰੇ। ਤੇ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਹੁਣ ਥੋੜਾ ਜਿਹਾ ਚੱਲਦਾ ਬਿਜੀ ਲਾਈਫ। ਤੇ ਹਾਂਜੀ ਉਸਤਾਦ ਜੀ, ਕੀ ਹਾਲ ਚਾਲ?
ਵਧੀਆ।
ਕੈਮ ਹੋ?
ਵਧੀਆ।
ਚਲੋ ਜੀ, ਟਾਈਮ 25 ਹੋ ਗਏ, 20:25, ਤੇ ਹੁਣ ਆਪਾਂ ਚੱਲਦੇ ਆਂ ਤੇ ਮਿਲਦੇ ਆਂ ਫਿਰ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।